ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hindxpress T V ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਅਡੋਲ। ਪਹਿਲਾਂ ਹੋਏ ਹਮਲਿਆਂ ਤੋਂ ਅਜੇ ਕਸ਼ਮੀਰ ਥੋੜਾ ਸੰਭਲਿਆ ਹੀ ਸੀ ਕਿ ਇੱਕ ਵਾਰ ਫਿਰ ਅੱਤਵਾਦ ਨੇ ਕਸ਼ਮੀਰ ਦੀਆਂ ਘਾਟੀਆਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪਹਿਲਗਾਮ ਦੇ ਵਿੱਚ ਸੈਲਾਨੀਆਂ ਤੇ ਹੋਏ ਤਾਜ਼ਾ ਅੱਤਵਾਦੀ ਹਮਲੇ ਨੇ ਨਾ ਸਿਰਫ ਮਾਸੂਮ ਸੈਲਾਨੀਆਂ ਦੀਆਂ ਜਾਨਾਂ ਲਈਆਂ ਸਨ, ਸਗੋਂ ਕਸ਼ਮੀਰ ਦੀ ਸੱਭਿਆਚਾਰਕ ਵਿਰਾਸਤ ਅਤੇ ਆਰਥਿਕਤਾ ਨੂੰ ਵੀ ਭਾਰੀ ਝਟਕਾ ਦੇ ਦਿੱਤਾ ਹੈ। ਇਹ ਹਮਲਾ ਸਿਰਫ ਮਨੁੱਖਾਂ ਤੇ ਨਹੀਂ ਹੈ, ਸਗੋਂ ਲੱਖਾਂ ਕਸ਼ਮੀਰੀਆਂ ਦੀ ਰੋਜ਼ੀ ਰੋਟੀ ਤੇ ਸਿੱਧਾ ਹਮਲਾ ਸਾਬਿਤ ਹੋ ਰਿਹਾ ਹੈ। ਹਰ ਸਾਲ ਕਰੋੜਾਂ ਸੈਲਾਨੀ ਸ਼੍ਰੀਨਗਰ ਆਉਂਦੇ ਨੇ। ਸ਼੍ਰੀਨਗਰ ਅਤੇ ਕਸ਼ਮੀਰ ਇਹਨਾਂ ਸੈਲਾਨੀਆਂ ਤੋਂ ਪੈਸਾ ਕਮਾਉਂਦੇ ਨੇ, ਕਿਉਂਕਿ ਸੈਰ ਸਪਾਟਾ ਉਹਨਾਂ ਦੀ ਆਮਦਨ ਦਾ ਸਰੋਤ ਨੇ। ਕਸ਼ਮੀਰ ਦਾ ਸੈਰ ਸਪਾਟਾ ਉਦਯੋਗ, ਜਿਸ ਦੀ ਕੀਮਤ ਲਗਭਗ ਬਾਰਾਂ ਹਜ਼ਾਰ ਕਰੋੜ ਰੁਪਏ ਹੈ, ਰਾਜ ਦੇ ਜੀ ਡੀ ਪੀ ਦੇ ਵਿੱਚ ਲਗਭਗ ਸੱਤ ਤੋਂ ਅੱਠ ਪ੍ਰਤੀਸ਼ਤ ਯੋਗਦਾਨ ਪਾਉਂਦਾ ਹੈ। ਸਰਕਾਰ ਨੂੰ ਉਮੀਦ ਸੀ ਕਿ ਦੋ ਹਜ਼ਾਰ ਤੀਹ ਤੱਕ ਇਹ ਅੰਕੜਾ ਪੱਚੀ ਹਜ਼ਾਰ ਕਰੋੜ ਨੂੰ ਪਾਰ ਕਰ ਜਾਵੇਗਾ, ਪਰ ਇਸ ਅੱਤਵਾਦੀ ਹਮਲੇ ਨੇ ਇਸ ਵਿਕਾਸ ਦੀ ਰਫ਼ਤਾਰ ਨੂੰ ਤੋੜ ਦਿੱਤਾ ਹੈ। ਹੋਟਲ, ਹਾਊਸ ਬੋਟ ਅਤੇ ਟੈਕਸੀ, ਗਾਈਡ ਅਤੇ ਦਸਤਾਕਾਰੀ ਵਰਗੀਆਂ ਸੈਰ ਸਪਾਟਾ ਦੇ ਨਾਲ ਸੰਬੰਧਿਤ ਸੇਵਾਵਾਂ ਤੋਂ ਲਗਭਗ ਦੋ ਪੁਆਇੰਟ ਪੰਜ ਲੱਖ ਲੋਕਾਂ ਨੂੰ ਰੁਜ਼ਗਾਰ ਮਿਲਦਾ ਹੈ। ਇਸ ਹਮਲੇ ਤੋਂ ਬਾਅਦ ਡਲ ਝੀਲ ਦੀਆਂ ਪੰਦਰਾਂ ਸੌ ਹਾਊਸ ਬੋਟਾਂ, ਹਜ਼ਾਰਾਂ ਹੋਟਲ ਅਤੇ ਟੈਕਸੀ ਸੇਵਾਵਾਂ ਸੁੰਨਸਾਨ ਹੋ ਗਈਆਂ ਨੇ। ਬੁਕਿੰਗ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਰੱਦੀਕਰਨ ਦੇਖੀ ਜਾ ਰਹੀ ਹੈ। ਸੋ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਪੁਆਇੰਟ ਛੱਤੀ ਕਰੋੜ ਸੈਲਾਨੀਆਂ ਨੇ ਕਸ਼ਮੀਰ ਦਾ ਦੌਰਾ ਕੀਤਾ, ਜਿਨ੍ਹਾਂ ਦੇ ਵਿੱਚ ਪੈਂਹਠ ਹਜ਼ਾਰ ਵਿਦੇਸ਼ੀ ਸੈਲਾਨੀ ਸ਼ਾਮਿਲ ਸਨ। ਇਕੱਲੇ ਗੁਲਮਰਗ ਨੇ ਇੱਕ ਸੌ ਤਿੰਨ ਕਰੋੜ ਰੁਪਏ ਦੀ ਕਮਾਈ ਕੀਤੀ ਹੈ। ਹੁਣ ਡਲ ਝੀਲ, ਸੋਨਮਰਗ, ਗੁਲਮਰਗ ਅਤੇ ਪਹਿਲਗਾਮ ਦੇ ਵਰਗੇ ਹੌਟਸਪੌਟ ਸ਼ਾਂਤੀ ਦੇ ਵਿੱਚ ਹੀ ਵਿੱਤ ਘਾਟੇ ਦੇ ਕਾਰਨ ਡੁੱਬੇ ਹੋਏ ਨੇ। ਕਸ਼ਮੀਰ ਹਾਲ ਹੀ ਦੇ ਵਿੱਚ ਬਾਲੀਵੁੱਡ O T T ਪ੍ਰੋਜੈਕਟਾਂ ਤੇ ਡੈਸਟੀਨੇਸ਼ਨ ਵੈਡਿੰਗਾਂ ਦੇ ਲਈ ਵੀ ਪ੍ਰਸਿੱਧ ਹੋਇਆ, ਪਰ ਹੁਣ ਬਹੁਤ ਸਾਰੀਆਂ ਫਿਲਮਾਂ ਇਕਾਈਆਂ ਤੇ ਪ੍ਰਬੰਧਨ ਆਪਣੀਆਂ ਯੋਜਨਾਵਾਂ ਨੂੰ ਰੋਕ ਰਹੇ ਨੇ। ਸਰਕਾਰ ਨੇ ਕਸ਼ਮੀਰ ਦੇ ਵਿੱਚ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਦੇ ਲਈ ਇੱਕ ਹਜ਼ਾਰ ਕਰੋੜ ਰੁਪਏ ਦੀ ਯੋਜਨਾ, ਵੰਦੇ ਭਾਰਤ ਟ੍ਰੇਨ ਅਤੇ ਆਗਮਨ ਤੇ ਵੀਜ਼ਾ ਵਰਗੀਆਂ ਯੋਜਨਾਵਾਂ ਸ਼ੁਰੂ ਕੀਤੀਆਂ ਸਨ। ਪਚੱਤਰ ਨਵੇਂ ਸੈਰ ਸਪਾਟਾ ਸਥਾਨ ਵਿਕਸਿਤ ਕੀਤੇ ਜਾ ਰਹੇ ਸਨ, ਪਰ ਇੱਕ ਅੱਤਵਾਦੀ ਹਮਲੇ ਨੇ ਇਹਨਾਂ ਸਾਰੇ ਹੀ ਯਤਨਾਂ ਦੀ ਗਤੀ ਨੂੰ ਹੌਲਾ ਕਰ ਦਿੱਤਾ ਹੈ। ਸੋ ਅਜਿਹੇ ਹੋਰ ਅਪਡੇਟਸ ਜਾਣਨ ਦੇ ਲਈ ਤੁਸੀਂ ਜੁੜੇ ਰਹੋ Hindxpress T V ਦੇ ਨਾਲ।